ਲੜਾਈ ਦਾ ਇਹਨਾਂ ਦਾ ਕਾਰਨ ਇਹ ਸੀ ਕਿ ਇਹਨਾਂ ਦੀ ਪਹਿਲਾਂ ਪਤੰਗਬਾਜ਼ੀ ਤੋਂ ਲੜਾਈ ਹੋਈ ਐਂਡ ਆਪਸ ਵਿੱਚ ਕਮੈਂਟ ਵਗੈਰਾ ਮਾਰਨ ਤੋਂ, ਉਸ ਤੋਂ ਇਹਨਾਂ ਦੀ ਬਹਿਸ ਵੱਧ ਗਈ। ਜਿਵੇਂ ਹੋਰ ਗਰੁੱਪ ਇਕੱਠੇ ਹੋ ਗਏ ਦੋ, ਐਂਡ ਜਦੋਂ ਉਹ ਪ੍ਰੋਵੋਕੇਸ਼ਨ ਦੇ ਵਿੱਚ ਸਡਨ ਬਹੁਤ ਜ਼ਿਆਦਾ ਇਹਨਾਂ ਦੀ ਵਾਇਲੈਂਸ ਵੱਧ ਗਈ, ਜਿਹਦੇ ਵਿੱਚ ਇੱਕ ਲੜਕਾ ਹਰਮਨਜੀਤ ਸਿੰਘ ਸਨ of Jasvir Singh, ਉਹਦੀ ਪਿੱਠ ਦੇ ਵਿੱਚ ਗੋਲੀ ਲੱਗੀ, ਹਰਤੇਜ ਹਸਪੀਟਲ ਜਿੱਥੇ ਉਹਦੀ ਅ, ਪਹੁੰਚ ਕੇ ਮੌਤ ਹੋ ਗਈ।
ਪਤੰਗ ਦਾ ਪੇਚ ਫਸਿਆ ਸੀ, ਫਿਰ ਅਜਿਹਾ ਕਲੇਸ਼ ਪਿਆ ਕਿ ਨੌਜਵਾਨ ਦੀ ਜਾਨ ਚਲੀ ਗਈ। ਦੋਵਾਂ ਧਿਰਾਂ ਦੇ ਦਰਮਿਆਨ ਪਤੰਗ ਨੂੰ ਲੈ ਕੇ ਤਕਰਾਰ ਹੋ ਗਈ ਸੀ, ਕਿਉਂਕਿ ਪੇਚ ਫਸ ਗਿਆ ਸੀ ਪਤੰਗ ਦਾ, ਪਤੰਗ ਕੱਟੀ ਗਈ, ਫਿਰ ਲੜਾਈ ਇੰਨੀ ਵਧੀ ਕਿ ਨੌਜਵਾਨ ਦੀ ਮੌਤ ਹੋ ਗਈ, ਗੋਲੀ ਲੱਗੀ ਹੈ। ਤਸਵੀਰਾਂ ਤੁਸੀਂ ਸੀਸੀਟੀਵੀ ਦੇਖ ਰਹੇ ਹੋ, ਦੋ ਧੜਿਆਂ ਦੇ ਦਰਮਿਆਨ ਖੂਬ ਲੜਾਈ ਹੋਈ ਅਤੇ ਇਸੇ ਦੌਰਾਨ ਗੋਲੀ ਚੱਲੀ ਤੇ ਗੋਲੀ ਇੱਕ ਨੌਜਵਾਨ ਦੀ ਪਿੱਠ 'ਚ ਲੱਗੀ। ਹਸਪਤਾਲ ਦੇ ਵਿੱਚ ਉਸ ਦੀ ਜਾਨ ਚਲੀ ਗਈ। ਤੇ ਹੁਣ ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਸੀਸੀਟੀਵੀ ਤਸਵੀਰਾਂ ਉਸੇ ਵਾਰਦਾਤ ਦੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨ ਖੜੇ ਹੋਏ ਨੇ, ਆਪਸ ਦੇ ਵਿੱਚ ਲੜ ਰਹੇ ਨੇ, ਮੋਟਰਸਾਈਕਲ ਤੇ ਸਵਾਰ ਨੇ ਤੇ ਇਹੀ ਉਹ ਵੇਲਾ ਸੀ ਜਦੋਂ ਤਕਰਾਰ ਇੰਨੀ ਵੱਧ ਗਈ ਕਿ ਗੋਲੀ ਚੱਲ ਗਈ ਅਤੇ ਇੱਕ ਨੌਜਵਾਨ ਦੀ ਇਸ ਵਾਰਦਾਤ ਦੇ ਦੌਰਾਨ ਮੌਤ ਹੋ ਗਈ। ਸਾਫ਼ ਇਸ ਗੱਲ ਤੋਂ ਸਪਸ਼ਟ ਹੁੰਦਾ ਹੈ ਕਿ ਸਹਿਣਸ਼ੀਲਤਾ ਲੋਕਾਂ ਦੇ ਅੰਦਰ ਕਿੰਨੀ ਘਟ ਗਈ ਹੈ ਕਿ ਇੱਕ ਛੋਟੀ ਜਿਹੀ ਗੱਲ ਤੋਂ ਹੋਈ ਤਕਰਾਰ ਕਿਸੇ ਦੀ ਜਾਨ ਲੈ ਗਈ ਹੈ।